ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ। ਸੋ ਬਾਬਾ ਜੀ ਪਰਉਪਕਾਰੀ ਗੁਰਮੁਖ ਬਾਬਾ ਜੀ ਆਪਣੇ ਪ੍ਰੇਮੀਆਂ ਨੂੰ ਕਿਵੇਂ ਨਵਾਜਦੇ ਅਤੇ ਬਖਸ਼ਿਸ਼ਾਂ ਕਰਦੇ ਸਨ, ਇਸ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਬਾਬਾ ਜੀ ਪ੍ਰੇਮ ਦੇ ਬੱਧੇ ਹੋਏ, ਜਿੱਥੇ ਵੀ ਕੋਈ ਪ੍ਰੇਮ ਦੇ ਨਾਲ ਯਾਦ ਕਰਦਾ, ਉੱਥੇ ਚਲੇ ਜਾਂਦੇ। ਇਸੇ ਹੀ ਤਰ੍ਹਾਂ ਪਿੰਡ ਮਠੋਲੇ ਦੀ ਚਿੰਤੋ ਬੀਬੀ, ਜੋ ਕਿ ਸਾਂਸੀ ਬਰਾਦਰੀ ਦੇ ਨਾਲ ਸੰਬੰਧ ਰੱਖਦੀ ਸੀ, ਜਿਸ ਨੂੰ ਸਮਾਜ ਨੀਵਾਂ ਤੇ ਨੀਚ ਕਹਿੰਦਾ ਸੀ, ਕਿਉਂਕਿ ਪਹਿਲੋਂ ਜਾਤ ਪਾਤ ਬਹੁਤ ਚੱਲਦੀ ਸੀ। ਹੁਣ ਤਾਂ ਬਾਬਾ ਜੀ ਦੀ ਕਿਰਪਾ ਸਦਕਾ ਬਹੁਤ ਜਾਤ ਪਾਤ ਵਾਲਾ ਕੰਮ ਬਹੁਤ ਘੱਟ ਚੁੱਕਾ ਹੈ। ਸੋ ਬਾਬਾ ਜੀ ਅੰਤਰਜਾਮੀ ਗਰੀਬ ਨਵਾਜ ਬਾਬਾ ਜੀ ਨੇ ਉੱਚਿਆਂ ਦੇ ਬਰਾਬਰ ਉਸ ਨੀਵੀਂ ਜਾਤ ਵਾਲੀ ਬੀਬੀ ਨੂੰ ਬਿਠਾ ਦਿੱਤਾ, ਸਗੋਂ ਬਹੁਤਿਆਂ ਤੋਂ ਉੱਚਾ ਕਰ ਦਿੱਤਾ। ਇਹ ਚਿੰਤੋ ਬੀਬੀ ਬਾਬਾ ਜੀ ਦੀ ਬੜੀ ਪ੍ਰੇਮਣ ਸੀ। ਘੁੰਮਣਾ ਵੱਲ ਕਿਸੇ ਰਿਸ਼ਤੇਦਾਰ ਕੋਲ ਆਈ ਤੇ ਆਪ ਜੀ ਦੇ ਦਰਸ਼ਨ ਕੀਤੇ ਸਨ, ਬੇਅੰਤ ਮਹਿਮਾ ਸੁਣੀ ਤੇ ਵੇਖੀ। ਉਹ ਪ੍ਰੇਮ ਵਿੱਚ ਭਿੱਜੀ, ਜਿਸ ਘਰ ਵੀ ਮੰਗਣ ਜਾਂਦੀ, ਅਲਖ ਜਗਾਉਂਦੀ ਤਾਂ ਬੱਚਿਆਂ, ਵੱਡਿਆਂ ਤੇ ਪਰਿਵਾਰ ਨੂੰ ਅਸੀਸਾਂ ਦਿੰਦੀ ਕਿ ਤੇਰੇ ਪੁੱਤ ਜਿਉਂਦੇ ਰਹਿਣ, ਤੇਰੀ ਕੁੱਲ 'ਚ ਵਾਧਾ ਹੋਵੇ, ਤੇਰੇ ਲਵੇਰੇ ਵਸਦੇ ਰਹਿਣ, ਵੱਡੀਆਂ ਉਮਰਾਂ ਵਾਲੇ ਹੋਣ ਤੇ ਘੁੰਮਣਾ ਵਾਲਾ ਬਾਬਾ ਤੁਹਾਨੂੰ ਭਾਗ ਲਾਵੇ। ਇਸ ਤਰ੍ਹਾਂ ਦੀਆਂ ਅਸੀਸਾਂ ਉਹ ਘਰ ਘਰ ਜਦੋਂ ਵੀ ਜਾਂਦੀ ਦੇ ਕੇ ਆਉਂਦੀ। ਤੇ ਜੇ ਕਿਸੇ ਨਵੇਂ ਵਿਆਹੜੇ ਜੋੜੇ ਨੂੰ ਅਸੀਸ ਦਿੰਦੀ ਕਿ ਘੁੰਮਣਾ ਵਾਲਾ ਬਾਬਾ ਤੁਹਾਡੇ ਸਿਰ ਤੇ ਮਿਹਰ ਕਰੇ, ਤੁਹਾਡੀ ਆਪਸ ਵਿੱਚ ਬਣ ਆਵੇ, ਬੀਬੀ ਤੂੰ ਦੁੱਧੀ ਪੁੱਤੀ ਫਲੇ, ਵਿਹੜੇ 'ਚ ਬਾਲ ਖੇਡਣ, ਘੁੰਮਣ ਪਾਤਸ਼ਾਹ ਤੁਹਾਨੂੰ ਉੱਚੇ ਅਹੁਦੇ ਦੇਵੇ। ਕਿਸੇ ਵੀ ਘਰ ਵਿੱਚ ਜਾਂਦੀ, ਘੁੰਮਣਾ ਵਾਲੇ ਬਾਬਾ ਜੀ ਨੂੰ ਜ਼ਰੂਰ ਯਾਦ ਕਰਦੀ। ਅੰਦਰ ਕਿੰਨੀ ਖਿੱਚ ਹੋਵੇਗੀ, ਕਿੰਨਾ ਪਿਆਰ ਹੋਵੇਗਾ, ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਸੋ ਇੱਕ ਦਿਨ ਬਾਬਾ ਜੀ ਅਚਨਚੇਤ ਆਪਣੇ ਬੱਚੂਆਂ ਸੰਗਤਾਂ ਨੂੰ ਨਾਲ ਲੈ ਕੇ ਇਸ ਪਿੰਡ ਵਿੱਚ ਪਹੁੰਚ ਗਏ। ਸਾਰੇ ਪਿੰਡ ਵਿੱਚ ਪਤਾ ਲੱਗ ਗਿਆ ਕਿ ਬਾਬਾ ਘੁੰਮਣਾ ਵਾਲੇ ਆਏ ਹਨ।
ਤੇ ਬਾਬਾ ਜੀ ਸਾਈਕਲ ਤੋਂ ਉਤਰੇ ਅਤੇ ਪੈਦਲ ਹੀ ਚੱਲ ਪਏ। ਰਸਤੇ ਵਿੱਚ ਜਿਹੜਾ ਵੀ ਜੀਅ ਆਏ, ਸਭ ਨੇ ਆਪ ਨੂੰ ਆਪਣੇ ਆਪਣੇ ਘਰ ਆਉਣ ਦੀ ਬੇਨਤੀ ਕੀਤੀ, ਪਰ ਆਪ ਚੁੱਪ ਚਪੀਤੇ ਹੀ ਤੁਰੇ ਰਹੇ। ਕਿਸ ਦੇ ਘਰ ਜਾ ਰਹੇ ਹਨ, ਕਿਸੇ ਨੂੰ ਨਹੀਂ ਪਤਾ। ਅਖੀਰ ਤੁਰਦੇ ਤੁਰਦੇ ਆਪ ਬੀਬੀ ਚਿੰਤੋ ਦੇ ਬੂਹੇ ਅੱਗੇ ਜਾ ਖੜ੍ਹੇ ਹੋਏ। ਬਾਹਰ ਰੂੜੀਆਂ ਲੱਗੀਆਂ ਸਨ। ਕਿੰਨੀ ਸੰਗਤ ਨਾਲ ਸੀ, ਹਰ ਕੋਈ ਹੈਰਾਨ ਸੀ, ਆਪ ਕਿੱਥੇ ਆ ਕੇ ਖੜ੍ਹ ਗਏ ਹਨ। ਆਪ ਜੀ ਨੇ ਰੂੜੀਆਂ ਨਹੀਂ ਵੇਖੀਆਂ, ਨਾ ਕੋਈ ਹੋਰ ਖਿਲਾਰਾ ਵੇਖਿਆ, ਆਪ ਜੀ ਉੱਥੇ ਬਹਿ ਗਏ। ਸਾਰੀ ਸੰਗਤ ਵੀ ਬਾਬਾ ਜੀ ਦੇ ਨਾਲ ਉੱਥੇ ਹੀ ਬੈਠ ਗਈ। ਤੇ ਜਿਹੜੇ ਉੱਚਿਆਂ ਘਰਾਂ ਵਾਲੇ ਸਰਦਾਰ, ਜਿਹੜੇ ਚਿੰਤੋ ਦੇ ਘਰ ਦਾ ਪਰਛਾਵਾਂ ਲੈਣ ਤੋਂ ਵੀ ਝਿਜਕਦੇ ਸਨ, ਉਹ ਵੀ ਸੰਗਤ ਨਾਲ ਉਹਦੀਆਂ ਬਰੂਹਾਂ 'ਤੇ ਬੈਠੇ ਸਨ। ਇਹ ਸਭ ਸੰਤਾਂ ਦੀ ਖੇਡ ਸੀ। ਸੰਤਾਂ ਨੇ ਕਿਹਾ ਕਿ ਆਪਾਂ ਰਾਤ ਇੱਥੇ ਹੀ ਟਿਕਾਣਾ ਕਰਨਾ। ਬਸ ਫਿਰ ਕੀ, ਬਾਬਾ ਜੀ ਦੇ ਬੋਲਣ ਦੀ ਦੇਰ ਸੀ, ਅੰਮ੍ਰਿਤ ਲੱਸੀ ਦਾ ਬਾਟਾ ਤਿਆਰ ਹੋ ਗਿਆ। ਗੁਰੂ ਕੇ ਲੰਗਰ ਪੱਕਣ ਲੱਗ ਪਏ। ਗੁਰਬਾਣੀ ਦੇ ਜਾਪ ਹੋ ਰਹੇ ਸਨ। ਸਾਰੀ ਸੰਗਤ ਗੁਰੂ ਗੁਰੂ ਕਰਦੀ, ਆਪ ਜੀ ਦੇ ਦਰਸ਼ਨ ਕਰਦੀ ਨਿਹਾਲ ਨਿਹਾਲ ਹੋ ਰਹੀ ਸੀ। ਸਭ ਨੇ ਗੁਰੂ ਦਾ ਲੰਗਰ ਛਕਿਆ ਚਿੰਤੋ ਦੇ ਘਰੋਂ। ਵਾਹ ਵਾਹ, ਕਿਵੇਂ ਇੱਕੋ ਝਟਕੇ ਨਾਲ ਅਹੰਕਾਰ ਦਾ ਸਿਰ ਲਾਹ ਦਿੰਦੇ ਹਨ ਘੁੰਮਣ ਪਾਤਸ਼ਾਹ। ਅੱਜ ਕਿਸੇ ਨੇ ਨਹੀਂ ਪੁੱਛਿਆ ਕਿ ਚਿੰਤੋ ਦੀ ਕੀ ਜਾਤ ਹੈ, ਕਿਹੜਾ ਧਰਮ ਹੈ, ਕਿਹੜੀ ਨਸਲ ਹੈ। ਬਾਬਾ ਜੀ ਨੇ ਸਭ ਦੇ ਘਰਾਂ ਨੂੰ ਛੱਡ ਕੇ ਪ੍ਰੇਮ ਭਿੱਜੀ ਚਿੰਤੋ ਦੇ ਘਰ ਨੂੰ ਭਾਗ ਲਾ ਰਹੇ। ਚਿੰਤੋ ਦੇ ਘਰ ਅੰਨ ਪਾਣੀ ਦੇ ਨਾਲ ਨਾਲ ਗੁਰੂ ਕੇ ਸ਼ਬਦ ਦੇ ਲੰਗਰ ਵੀ ਚੱਲ ਰਹੇ ਸਨ। ਚਿੰਤੋ ਦੇ ਅੰਦਰ ਕਿੰਨੀ ਖੁਸ਼ੀ ਹੋਵੇਗੀ, ਕੋਈ ਇਹਦਾ ਅੰਦਾਜ਼ਾ ਨਹੀਂ ਲਗਾ ਸਕਦਾ। ਉਹ ਬਾਰ-ਬਾਰ ਆਪਣੀਆਂ ਅੱਖਾਂ ਨਾਲ ਪਿਆਰੇ ਬਾਬਾ ਜੀ ਨੂੰ ਦੇਖ ਕੇ ਨਿਹਾਲ ਨਿਹਾਲ ਹੋ ਰਹੀ ਸੀ। ਵੈਰਾਗ ਵਿੱਚ, ਪਿਆਰ ਵਿੱਚ ਉਹਦੇ ਨੈਣ ਭਿੱਜੇ ਪਏ ਸਨ ਕਿ ਜਿਸ ਨੂੰ ਮੈਂ ਯਾਦ ਕਰਦੀ ਸਾਂ, ਜਿਹਦੇ ਨਾਂ ਦੀਆਂ ਅਸੀਸਾਂ ਦਿੰਦੀ ਸਾਂ, ਉਹ ਸੱਚੀ ਮੁੱਚੀ ਮੇਰੇ ਘਰ ਆਇਆ। ਉਹਨੂੰ ਤਾਂ ਯਕੀਨ ਨਹੀਂ ਸੀ ਆ ਰਿਹਾ। ਜਿਵੇਂ ਸ੍ਰੀ ਰਾਮਚੰਦਰ ਜੀ ਜਦੋਂ ਭੀਲਣੀ ਦੇ ਘਰ ਗਏ ਸਨ, ਇੰਝ ਹੀ ਉਸ ਨੂੰ ਖੁਸ਼ੀ ਹੋਈ ਹੋਵੇਗੀ। ਕੁਬਜਾ ਨੂੰ ਵੀ ਇੰਨਾ ਹੀ ਪਿਆਰ ਆਇਆ ਹੋਵੇਗਾ ਕ੍ਰਿਸ਼ਨ ਜੀ ਨਾਲ।
ਬਾਬਾ ਜੀ ਰਾਤ ਉੱਥੇ ਰਹੇ। ਸਵੇਰੇ ਅੰਮ੍ਰਿਤ ਵੇਲੇ ਹੀ ਚਾਲੇ ਪਾ ਦਿੱਤੇ। ਸਾਰਾ ਪਿੰਡ ਧੰਨ ਧੰਨ ਕਹਿ ਰਿਹਾ ਸੀ। ਚਿੰਤੋ ਦੇ ਘਰ ਅਜੀਬ ਆਨੰਦ ਵਰਤ ਰਿਹਾ ਸੀ। ਸੋ ਬਾਬਾ ਜੀ ਨੇ ਉਸ ਪਰਿਵਾਰ ਉੱਪਰ ਬੜੀ ਕਿਰਪਾ ਕੀਤੀ ਤੇ ਹੰਕਾਰੀਆਂ ਦੇ ਹੰਕਾਰ ਭੰਨੇ, ਜਿਹੜੇ ਕਦੇ ਬੀਬੀ ਚਿੰਤੋ ਦੇ ਘਰ ਦੇ ਲਾਗੋਂ ਦੀ ਵੀ ਨਹੀਂ ਲੰਘਦੇ ਸਨ। ਸੋ ਉਹਨਾਂ ਦੇ ਘਰੋਂ ਬਾਬਾ ਜੀ ਨੇ ਉਹਨਾਂ ਨੂੰ ਜਲ ਪਾਣੀ, ਲੱਸੀ ਪਾਣੀ, ਪ੍ਰਸ਼ਾਦਾ ਛਕਾਇਆ ਤੇ ਸਾਰਿਆਂ ਨੂੰ ਨਾਮ ਬਾਣੀ ਬਾਣੀ ਦੇ ਨਾਲ ਜੋੜਿਆ। ਬੜੀ ਕਿਰਪਾ ਕੀਤੀ ਬਾਬਾ ਜੀ ਨੇ। ਸੋ ਐਸਾ ਉਸ ਧਰਤੀ ਨੂੰ ਭਾਗ ਲੱਗੇ ਕਿ ਅੱਜ ਜਿੱਥੇ ਬਾਬਾ ਜੀ ਬੀਬੀ ਚਿੰਤੋ ਦੇ ਘਰ ਗਏ ਸਨ, ਅੱਜ ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਸੋ ਸਾਰੀ ਸੰਗਤ ਆ ਕੇ ਉੱਥੇ ਝੁਕਦੀ ਹੈ। ਸੋ ਥਾਨ ਸੁਹਾਵਾ ਬਣ ਗਿਆ ਤੇ ਗੁਰੂ ਨਾਨਕ ਸਾਹਿਬ ਜੀ ਦਾ ਨਿਸ਼ਾਨ ਸਾਹਿਬ ਉੱਚਾ ਝੁੱਲ ਰਿਹਾ ਹੈ। ਸੋ ਬਾਬਾ ਜੀ ਨੇ ਉਸ ਧਰਤੀ ਨੂੰ ਭਾਗ ਲਾਏ। ਸੋ ਆਪਣੇ ਚਰਨ ਪਾ ਕੇ ਸੰਗਤਾਂ ਨੂੰ ਤਾਰਿਆ, ਅਸੀਸਾਂ ਬਖਸ਼ਿਸ਼ ਕੀਤੀਆਂ ਬੀਬੀ ਚਿੰਤੋ ਦੇ ਪਰਿਵਾਰ ਨੂੰ। ਸੋ ਇਸ ਤਰ੍ਹਾਂ ਬਾਬਾ ਜੀ ਨੇ ਉਹ ਪਰਿਵਾਰ 'ਤੇ ਐਸੀ ਕਿਰਪਾ ਕੀਤੀ। ਸੋ ਬਾਬਾ ਹਜ਼ਾਰਾ ਸਿੰਘ ਜੀ ਕਿਸੇ ਵੀ ਜਾਤ ਪਾਤ ਨੂੰ ਨਹੀਂ ਮੰਨਦੇ ਸਨ, ਕਿਉਂਕਿ ਉਸ ਵੇਲੇ ਜਦੋਂ ਬਾਬਾ ਜੀ ਸਰੀਰ ਵਿੱਚ ਸਨ, ਜਾਤ ਪਾਤ ਦਾ ਬੋਲਬਾਲਾ ਸੀ। ਪਰ ਬਾਬਾ ਜੀ ਨੇ ਸਾਰਿਆਂ ਨੂੰ ਆਖਿਆ ਕਿ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਝੰਡੇ ਥੱਲੇ ਸਾਰੇ ਇਕੱਠੇ ਹੋ, ਸਾਰੇ ਆਪਾਂ ਭਾਈ ਭਾਈ ਹਾਂ, ਨਾਮ ਜਪੋ, ਸਿਮਰਨ ਕਰੋ, ਗੁਰਬਾਣੀ ਪੜ੍ਹੋ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਮਲਪਾ ਖਾਣੇ ਦਾ ਤਿਆਗ ਕਰਕੇ ਆਪਣੇ ਜੀਵਨ ਨੂੰ ਸਫਲਿਆ ਬਣਾਓ। ਇਹੋ ਬਾਬਾ ਜੀ ਉਪਦੇਸ਼ ਕਰਦੇ ਸਨ। ਸੋ ਅੱਜ ਵੀ ਉਹਨਾਂ ਦੀ ਕਿਰਪਾ ਸਦਕਾ ਘੁੰਮਣਾ ਦੇ ਵਿੱਚ ਇਹੀ ਪ੍ਰਚਾਰ ਹੋ ਰਿਹਾ ਹੈ ਕਿ ਭਾਈ ਗੁਰੂ ਵਾਲੇ ਬਣ ਕੇ ਆਪਣੇ ਸਵਾਸਾਂ ਨੂੰ, ਜੀਵਨ ਨੂੰ ਸਫਲਿਆ ਬਣਾਈਏ। ਸੋ ਬੋਲਦੇ ਚੱਲਦਿਆਂ ਬੜੀਆਂ ਗਲਤੀਆਂ ਹੋ ਗਈਆਂ, ਸਾਸਮ ਬਖਸ਼ਣਯੋਗ ਹੈ, ਬਖਸ਼ ਲਿਓ। ਸੋ ਵੱਧ ਤੋਂ ਵੱਧ ਸ਼ੇਅਰ, ਕਮੈਂਟ ਤੇ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।